ਦੇਖੋ ਇਹ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਜਿਹੜਾ ਇੰਡੀਆ ਅਲਾਈਅንስ ਆ ਇੰਡੀ ਅਲਾਈਅንስ ਆ ਇਹ ਹਰ ਜਗ੍ਹਾ ਦੇਖੋ ਪਹਿਲਾਂ ਇਹਨਾਂ ਨੇ ਮੁਗਲਾਂ ਨਾਲ ਉਹ ਸਿੱਖਾਂ ਨੂੰ ਰਲਾਇਆ ਹੁਣ ਪੰਜਾਬ ਨੂੰ ਬਦਨਾਮ ਕਰਨ ਲਈ ਪਹਿਲਾਂ ਇਹਨਾਂ ਦੇ ਲੀਡਰ ਕਰਦੇ ਸੀ ਹੁਣ ਕਾਂਗਰਸ ਪਾਰਟੀ ਇਸ ਗੱਲ ਤੇ ਤੁਲਿਆਈ ਉਹਨਾਂ ਦਾ ਐਮਐਲਏ ਜੋ ਉਹਨੇ ਕੱਲ ਕਿਹਾ ਹੈ ਆਪਣੇ ਬਿਆਨਾਂ ਚ ਜੋ ਅੱਜ ਸਾਰੇ ਚੈਨਾਂ ਤੇ ਚੱਲਿਆ ਸ਼ਰਮਯੋਗ ਅਨਿੰਗਣ ਨਿੰਦਣਯੋਗ ਉਹ ਅਸੀਂ ਪੰਜਾਬ ਤੂੰ ਕਹਿਣਾ ਪੰਜਾਬ ਹਿਮਾਚਲ ਨੂੰ ਕਰ ਰਿਹਾ ਸਾਨੂੰ ਤਾਂ ਬਾਹਰ ਲਿਆਂ ਤਾਕਤਾਂ ਜਿਹੜੀਆਂ ਨੇ ਉਹ ਸਾਨੂੰ ਤਬਾਹ ਕਰਨ ਤੇ ਲੱਗੀਆਂ ਹੋਈਆਂ ਸਾਡੀ ਨੌਜਵਾਨੀ ਨੂੰ ਤਬਾਹ ਕਰਨ ਤੇ ਲੱਗੀਆਂ ਹੋਈਆਂ ਅਸੀਂ ਤਾਂ ਉਹਦੇ ਨਾਲ ਲੜ ਰਹੇ ਹਾਂ ਵਿਦੇਸ਼ਾਂ ਦੀ ਧਰਤੀ ਤੋਂ ਚਿੱਟਾ ਨਸ਼ਾ ਹੀਰੋਇਨ ਸਮੈਕ ਭੇਜੀ ਜਾ ਰਹੀ ਹੈ ਸਾਨੂੰ ਪਤਾ ਸਾਡੇ ਕਿਵੇਂ ਲੜਾਈ ਅਸੀਂ ਪਿੰਡ-ਪਿੰਡ ਲੜ ਰਹੇ ਹਾਂ ਤੇ ਤੁਸੀਂ ਐਮਐਲਏ ਸਾਹਿਬ ਹਿਮਾਚਲ ਦੇ ਕਾਂਗਰਸ ਦੇ ਐਮਐਲਏ ਕਹਿ ਰਹੇ ਹੋ ਵੀ ਅਸੀਂ ਹਿਮਾਚਲ ਨੂੰ ਕਰ ਰਹੇ ਹਾਂ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਸਾਡੇ ਤਾਂ ਇਹ ਸਮੈਕ ਜਾਂ ਸਭ ਕੁਝ ਬਾਰਡਰਾਂ ਤੋਂ ਆਉਂਦੀ ਆ ਜੇ ਮੈਂ ਇਹ ਗੱਲ ਕਹਿ ਦਵਾਂ ਵੀ ਹਿਮਾਚਲ ਦੀ ਭੰਗ ਆ ਜਿਹੜੀ ਉੱਥੇ ਤੇ ਪਿੰਡ बसे ਹੋਏ ਨੇ ਤੁਹਾਡੇ ਉਹ ਤੁਸੀਂ ਮੈਂ ਇਹ ਕਹਾਂ ਵੀ ਤੁਸੀਂ ਨਸ਼ੇ ਦਾ ਸੇਵਨ ਕਰਵਾ ਰਹੇ ਹੋ ਉੱਥੇ ਤਾਂ ਕਈ ਕਈ ਪਿੰਡ ਤੁਹਾਡੇ ਹਿਮਾਚਲ 'ਚ ਅੰਗਰੇਜ਼ ਗੋਹਰੇ ਬਾਹਰੋਂ ਆ ਕੇ ਉਸ ਭੰਗ ਦੇ ਪਿੱਛੇ ਉਹ ਪਿੰਡਾਂ ਦੇ ਵਿੱਚ ਪਿੰਡ ਬਸਾਏ ਹੋਏ ਆ ਅੰਗਰੇਜ਼ ਰਹਿ ਰਹੇ ਆ ਪੀੜ੍ਹੀਆਂ ਦੀਆਂ ਰਹਿ ਰਹੇ ਸਿਰਫ ਵੀ ਉਹਨਾਂ ਨੂੰ ਉੱਥੋਂ ਭੰਗ ਨਸ਼ਾ ਮਿਲਦਾ ਏ ਤੇ ਮੈਂ ਇਹ ਗੱਲ ਕਮਾਂ ਜੇ ਵੀ ਸਾਰੇ ਭੰਗ ਜਿਹੜੀ ਦੇਸ਼ 'ਚ ਤੁਹਾਡੇ ਉਹ ਨੌ ਨਹੀਂ ਮੈਂ ਲੈਣਾ ਚਾਹੁੰਦਾ ਸ਼ਹਿਰ ਦਾ ਜਦ ਪਿੰਡ ਦਾ ਕਿਉਂਕਿ ਉਹ ਟੈਗ ਲੱਗ ਜਾਂਦਾ ਹੈ ਸਾਰੇ ਤੋਂ ਬੈਸਟ ਸਭ ਤੋਂ ਭੰਗ ਉਹ ਮੰਨੀ ਜਾਂਦੀ ਹੈ ਜਿੱਥੇ ਤੁਸੀਂ ਉਹ ਖੇਤੀ ਰੋਕੋ ਤਾਂ ਜਿਹੜੀ ਸਾਰੇ ਪੰਜਾਬ 'ਚ ਜਾਂ ਸਾਰੇ ਬਾਕੀ ਚੰਡੀਗੜ੍ਹ 'ਚ ਜਾਂ ਹੋਰ ਦਿੱਲੀ ਤੱਕ ਉਹ ਭੰਗ ਜਾਂਦੀ ਐ ਐਮਐਲਏ ਸਭ ਉਹ ਨਹੀਂ ਤੁਹਾਨੂੰ ਪਤਾ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਸੁਖੂ ਸਾਹਿਬ ਤੁਸੀਂ ਮਾਫੀ ਮੰਗੋ ਇਸ ਗੱਲ ਦੀ ਜਾਂ ਐਮਐਲਏ ਨੂੰ ਆਪਣੇ ਪਾਰਟੀ ਚ ਕੱਢੋ ਅਸੀਂ ਪੰਜਾਬੀ ਸਾਨੂੰ ਪਤਾ ਸਾਡੇ ਕਿਵੇਂ ਮੁੰਡੇ ਰੋਜ਼ ਕਿਵੇਂ ਮੌਤਾਂ ਹੋ ਰਹੀਆਂ ਚਿੱਟੇ ਨਾਲ ਕਿਸ ਤਰੀਕੇ ਨਾਲ ਅਸੀਂ ਲੜਾਈ ਲੜ ਰਹੇ ਹਾਂ ਸਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਰਡੀਆਂ ਅਦੇਸ਼ਾਂ ਵੱਲੋਂ ਏਜੰਸੀਆਂ ਵੱਲੋਂ ਉਲਟਾ ਤੁਸੀਂ ਕਹਿੰਦੇ ਹੋ ਵੀ ਅਸੀਂ ਤੁਹਾਡੇ ਪਿੰਨ ਹਿਮਾਚਲ 'ਚ ਖਰਾਬੀ ਕਰ ਰਹੇ ਹਾਂ ਇਸ ਕਰਕੇ ਇਹ ਧੱਬਾ ਬਿਲਕੁਲ ਤੁਸੀਂ ਕਾਂਗਰਸੀ ਤੇ ਆਮ ਆਦਮੀ ਵਾਲੇ ਜਿਹੜਾ ਇੰਡੀ ਲਾਇੰਸ ਆ ਉਹ ਸਾਨੂੰ ਬਦਨਾਮ ਕਰਨ ਲੱਗੇ ਹੋਏ ਹੋ ਸਾਡੀ ਮੋਦੀ ਸਾਹਿਬ ਦੀ ਸਰਕਾਰ ਮੋਦੀ ਸਾਹਿਬ ਦਾ ਪੂਰਾ ਇਸ ਵੱਲ ਧਿਆਨ ਆ ਵੀ ਅਸੀਂ ਕਿਵੇਂ ਨਸ਼ੇ ਨੂੰ ਰੋਕਣਾ ਹੈ ਆਪਣਾ ਜਿਹੜਾ ਭੰਗ ਆ ਉਹ ਜਿਹੜੀ ਲਵਾਉਂਦੇ ਆ ਪਿੰਡਾਂ 'ਚ ਉਹਨਾਂ ਬਾਰੇ ਸੋਚੋ ਐਮਐਲਏ ਸਾਹਿਬ ਜਿਹੜਾ ਉਹਦੇ ਨਾਲ ਤੁਸੀਂ ਨੌਜਵਾਨ ਪੀੜੀ ਨੂੰ ਜਾਂ ਵਿਦੇਸ਼ਾਂ ਤੱਕ ਤੁਹਾਡਾ ਜਿਹੜਾ ਮਸ਼ਹੂਰੀ ਆ ਤੁਹਾਡੇ ਨਾਮ ਦੀ ਉਹਦੇ ਬਾਰੇ ਸੋਚੋ ਉਹ ਕਲੰਕ ਕਿੰਡਾ ਵੱਡਾ ਹੈ ਤੁਹਾਡੇ ਸਾਡੇ ਕੋਈ ਸਮਹਿਕ ਕੋਈ ਇਹਦੀਆਂ ਚੀਜ਼ਾਂ ਸਾਡੇ ਪੰਜਾਬ ਚ ਨਹੀਂ ਹੁੰਦੀਆਂ ਇਹ ਤਾਂ ਬਾਹਰੋਂ ਸਾਨੂੰ ਦੁਸ਼ਮਣ ਭੇਜ ਕੇ ਸਾਨੂੰ ਮਾਰ ਮਾਰ ਰਹੇ ਆ ਤੁਹਾਡੇ ਤਾਂ ਆਪ ਦੇ ਤੁਹਾਡੇ ਤਾਂ ਆਪ ਦੇ ਹਿਮਾਚਲ ਚ ਇਹ ਭੰਗ ਜਿਹੜੀ ਸਭ ਤੋਂ ਜਾਂ ਹੋਰ ਇਹ ਨਸ਼ੇ ਨੇ ਤੁਹਾਡੇ ਤਾਂ ਉੱਗਦੇ ਆ ਤੁਹਾਡੇ ਤਾਂ ਵਿਦੇਸ਼ ਆਉਂਦੇ ਵਿਦੇਸ਼ੀ ਉਰੇ ਟੂਰਿਸਟ ਆਉਂਦੇ ਆ ਤੁਹਾਡੇ ਇਹਦਾ ਸੇਵਨ ਕਰਨ ਤੁਸੀਂ ਉਹ ਤਾਂ ਰੋਕ ਨਹੀਂ ਸਕੇ ਸਾਨੂੰ ਗੱਲਾਂ ਸੁਣਾਉਂਦੇ ਆ ਇਸ ਕਰਕੇ ਬਹੁਤ ਸ਼ਰਮਿੰਦਾ ਕਰਨ ਵਾਲੀ ਗੱਲ ਕੀਤੀ ਆ ਹਿਮਾਚਲ ਪ੍ਰਦੇਸ਼ ਦੇ ਐਮਐਲਏ ਨੇ ਤੇ ਕਾਂਗਰਸ ਦੀ ਉੱਥੇ ਸਰਕਾਰ ਨਹੀਂ